ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਐਪੀਸੋਡ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਸਰਕਾਰਾਂ ਨੇ ਲੋਕਾਂ ਨੂੰ ਅੰਕੜਿਆਂ ਦੇ ਵਿੱਚ ਉਲਝਾ ਰੱਖਿਆ ਹੈ, ਭਾਵੇਂ ਸੂਬੇ ਦੀ ਸਰਕਾਰ ਹੋਵੇ ਜਾਂ ਕੇਂਦਰ ਦੀ ਸਰਕਾਰ ਹੋਵੇ, ਤੇ ਦੂਜੇ ਪਾਸੇ ਲੋਕ ਜਿਹੜੇ ਹਨ ਉਹ ਇਕਜੁੱਟਤਾ ਦਾ, ਚੜ੍ਹਦੀ ਕਲਾ ਦਾ ਤੇ ਜ਼ਮੀਨ ਤੇ ਆਪਣੀ ਮਿੱਟੀ ਦੇ ਲਈ ਪਿਆਰ ਦਾ ਕਿੰਨਾ ਜਜ਼ਬਾ ਹੈ ਉਸ ਦਾ ਸਬੂਤ ਦਿੰਦੇ ਹੋਏ ਪੰਜਾਬ ਦੇ ਹੜ੍ਹ ਪੀੜਤ ਕਿਸਾਨਾਂ ਦੇ ਨਾਲ ਖੜ੍ਹੇ ਹਨ। ਨਾ ਕਿ ਸਿਰਫ ਪੰਜਾਬ ਦੇ ਲੋਕ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਲੋਕ, ਬਲਕਿ ਹਰਿਆਣਾ ਦੇ ਕਈ ਇਲਾਕਿਆਂ ਵਿੱਚੋਂ ਵੀ, ਅਤੇ ਸੌ ਤੋਂ ਵੱਧ ਟਰੈਕਟਰ ਰੋਜ਼ਾਨਾ ਚੱਲ ਰਿਹਾ ਹੈ ਖੇਤਾਂ ਦੇ ਵਿੱਚੋਂ ਜੰਮੀ ਗਾਰ ਤੇ ਰੇਤਾ ਬਾਹਰ ਕੱਢਣ ਦੇ ਲਈ। ਪਰ ਇਹ ਕੋਸ਼ਿਸ਼ ਕਹਿਣੀ ਆਸਾਨ ਹੈ, ਐਵੇਂ ਮੁਫਤ ਦੇ ਵਿੱਚ ਹੀ ਨਹੀਂ ਹੋ ਜਾਂਦੀ। ਹਰ ਰੋਜ਼ ਇਹਨਾਂ ਟਰੈਕਟਰਾਂ ਤੇ ਸੱਤ ਲੱਖ ਦਾ ਡੀਜ਼ਲ ਫੁੱਕ ਜਾਂਦਾ ਹੈ। ਇਸ ਦੀ ਇਹ ਭਾਰੀ ਕੀਮਤ ਹੈ ਜੋ ਤਾਰਨੀ ਪੈਂਦੀ ਹੈ। ਇੱਕ ਟਰੈਕਟਰ ਹਰ ਰੋਜ਼ ਤਕਰੀਬਨ ਸੱਤ ਹਜ਼ਾਰ ਰੁਪਏ ਦਾ ਤੇਲ ਪੀ ਜਾਂਦਾ ਹੈ। ਹਿਸਾਬ ਲਾ ਲਵੋ ਕਿ ਦਸ ਦਿਨਾਂ ਵਿੱਚ ਹੀ ਸੱਤਰ ਲੱਖ ਦਾ ਡੀਜ਼ਲ ਵਰਤਿਆ ਜਾ ਚੁੱਕਿਆ ਹੈ। ਪਰ ਇਸ ਕੋਸ਼ਿਸ਼ ਦੇ ਵਿੱਚ ਵਿਲੱਖਣ ਕੀ ਹੈ, ਬੇਮਿਸਾਲ ਕੀ ਹੈ? ਉਹ ਇਹ ਹੈ ਕਿ ਇਹ ਸਾਰੀ ਕੋਸ਼ਿਸ਼ ਸਰਕਾਰ ਦੀ ਮਦਦ ਤੋਂ ਬਿਨਾਂ ਕੀਤੀ ਜਾ ਰਹੀ ਹੈ। ਕਿਸੇ ਵੀ ਕਿਸਮ ਦੀ ਸਰਕਾਰੀ ਸਹਾਇਤਾ ਨਹੀਂ, ਲੋਕਾਂ ਦੇ ਦਾਨ ਤੇ ਚੰਦੇ ਨਾਲ ਹੀ ਉੱਘੇ ਵਾਤਾਵਰਨ ਪ੍ਰੇਮੀ ਤੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦੀ ਅਗਵਾਈ ਹੇਠ ਇਹ ਕੋਸ਼ਿਸ਼ ਹੋ ਰਹੀ ਹੈ। ਕਪੂਰਥਲਾ ਜ਼ਿਲ੍ਹੇ ਦੇ ਸੁਲਤਾਨਪੁਰ ਲੋਧੀ ਦਾ ਬਾਓਪਾਰ ਮੰਡ ਇਲਾਕਾ, ਜਿੱਥੇ ਕਿ ਬੱਤੀ ਕਿਲੋਮੀਟਰ ਲੰਬਾ ਧੂਸੀ ਬੰਨ੍ਹ, ਉਹ ਵੀ ਕਿਸਾਨਾਂ ਦੇ ਵੱਲੋਂ ਹੀ ਬੰਨ੍ਹਿਆ ਗਿਆ ਸੀ, ਹੜ੍ਹਾਂ ਦੇ ਪਾਣੀ ਨੇ ਅੱਠ ਥਾਵਾਂ ਤੋਂ ਤੋੜ ਦਿੱਤਾ ਸੀ। ਉਸ ਦੀ ਮੁਰੰਮਤ ਤੇ ਮੁੜ ਵਸੇਵੇਂ ਦੀ ਕੋਸ਼ਿਸ਼ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ, ਪਰ ਲੋਕਾਂ ਵੱਲੋਂ ਹੀ ਲਗਾਤਾਰ ਜਾਰੀ ਹੈ। ਵੀਹ ਸਤੰਬਰ ਨੂੰ ਅੱਜ ਤੋਂ ਦਸ ਦਿਨ ਪਹਿਲਾਂ ਜਦੋਂ ਭੈਣੀ ਕਾਦਰ ਬਖਸ਼ ਵਿਖੇ ਜੋ ਪਾੜ ਪੈ ਗਿਆ ਸੀ ਉਸ ਨੂੰ ਪੂਰੀ ਤਰ੍ਹਾਂ ਪੂਰਿਆ ਗਿਆ, ਤਾਂ ਅਗਲੇ ਦਿਨ ਤੋਂ ਹੀ ਵਲੰਟੀਅਰਾਂ ਦੇ ਗਰੁੱਪ, ਜਿਨ੍ਹਾਂ ਦੇ ਵਿੱਚ ਤਾਲਮੇਲ ਬਿਠਾਉਣ ਦਾ ਕੰਮ ਸੀਚੇਵਾਲ ਕਰ ਰਹੇ ਸਨ, ਹੜ੍ਹਾਂ ਦੇ ਪਾਣੀਆਂ ਨੇ ਜਿਹੜੇ ਖੇਤ ਡੁਬੋ ਦਿੱਤੇ ਸੀ ਉਹਨਾਂ ਵਿੱਚੋਂ ਰੇਤਾ ਕੱਢਣ ਦਾ ਕੰਮ, ਜੋ ਕਿ ਬਹੁਤ ਹੀ ਮਿਹਨਤ ਵਾਲਾ ਕੰਮ ਹੈ, ਉਹ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਨੇ ਆਰਾਮ ਕਰਨ ਦਾ ਨਹੀਂ ਸੋਚਿਆ ਕਿ ਚਲੋ ਬੰਨ੍ਹ ਪੂਰਿਆ ਗਿਆ ਹੈ, ਹੁਣ ਕੁਝ ਦਿਨ ਰੁਕੀਏ, ਉਸ ਤੋਂ ਬਾਅਦ ਕੰਮ ਸ਼ੁਰੂ ਕਰਾਂਗੇ। ਨਾਲ ਦੀ ਨਾਲ ਅਗਲੇ ਦਿਨ ਹੀ ਖੇਤਾਂ ਦੇ ਵਿੱਚੋਂ ਰੇਤਾ ਸਾਫ਼ ਕਰਨ ਦਾ ਕੰਮ ਉਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤੇ ਲੰਮੇ ਸਮੇਂ ਤੋਂ ਲਗਾਤਾਰ ਹਰ ਰੋਜ਼ ਇਹ ਕੰਮ ਬਿਨਾਂ ਵਿਘਨ ਤੋਂ ਜਾਰੀ ਹੈ। ਇਹ ਸਾਰੇ ਖੇਤ ਜਿਨ੍ਹਾਂ ਵਿੱਚ ਤਿੰਨ ਤਿੰਨ ਫੁੱਟ ਰੇਤੇ ਦੀਆਂ ਪਰਤਾਂ ਜਮ੍ਹਾਂ ਹੋ ਗਈਆਂ ਸਨ, ਇਹ ਵਾਹੀਯੋਗ ਨਹੀਂ ਰਹੇ ਸੀ। ਸੀਚੇਵਾਲ ਨੇ ਉਦੋਂ ਹੀ ਇੱਕ ਕੇਂਦਰਿਤ ਮਦਦ ਦੀ ਅਪੀਲ ਜਾਰੀ ਕੀਤੀ ਸੀ ਤੇ ਕਿਹਾ ਸੀ ਕਿ ਸਾਨੂੰ ਬਿਸਕੁਟਾਂ ਦੇ ਪੈਕੇਟ ਜਾਂ ਖਾਣੇ ਦੇ ਪੈਕੇਟ ਨਹੀਂ ਚਾਹੀਦੇ, ਪਰ ਜਿਸ ਚੀਜ਼ ਦੀ ਸਾਨੂੰ ਸਭ ਤੋਂ ਵੱਧ ਲੋੜ ਹੈ ਉਹ ਹੈ ਡੀਜ਼ਲ, ਜਿਸ ਦੇ ਨਾਲ ਕਿਸਾਨਾਂ ਨੂੰ ਸੱਚੀ ਮਦਦ ਮਿਲੇਗੀ, ਕਿਉਂਕਿ ਇਹਦੇ ਨਾਲ ਉਹਨਾਂ ਨੂੰ ਆਪਣੀ ਜ਼ਮੀਨ ਤੇ ਰੁਜ਼ਗਾਰ ਦੁਬਾਰਾ ਹਾਸਲ ਕਰਨ ਦੇ ਵਿੱਚ ਮਦਦ ਮਿਲੇਗੀ। ਇਸੇ ਅਪੀਲ ਨੂੰ ਸੁਣ ਕੇ ਜਸਵਿੰਦਰ ਸਿੰਘ ਦੀ ਅਗਵਾਈ ਵਿੱਚ ਪੈਂਤੀ ਵਲੰਟੀਅਰਾਂ ਦਾ ਇੱਕ ਜਥਾ ਹਰਿਆਣੇ ਤੋਂ ਪੰਜ ਦਿਨ ਪਹਿਲਾਂ ਹੀ ਉੱਥੇ ਪਹੁੰਚਿਆ ਰੇਤਾ ਸਾਫ਼ ਕਰਨ ਦੀ ਇਸ ਮੁਹਿੰਮ ਦੇ ਵਿੱਚ ਹਿੱਸਾ ਬਣਨ ਦੇ ਲਈ। ਇਹਨਾਂ ਵਿੱਚ ਹੀ ਇੱਕ ਸਿਰਸੇ ਦਾ ਸੰਤਜੀਤ ਸਿੰਘ ਸੀ, ਜਿਸ ਨੇ ਦੱਸਿਆ ਕਿ ਅਸੀਂ ਸੋਲਾਂ ਟਰੈਕਟਰ ਨਾਲ ਲੈ ਕੇ ਆਏ ਸੀ। ਸ਼ੁਰੂ ਵਿੱਚ ਤਾਂ ਅਸੀਂ ਹਰਿਆਣੇ ਤੋਂ ਹੀ ਟਰੈਕਟਰਾਂ ਦੀਆਂ ਟੈਂਕੀਆਂ ਫੁੱਲ ਕਰਾ ਕੇ ਭਰਾ ਕੇ ਤੁਰੇ ਸੀ, ਪਰ ਚਾਰ ਦਿਨਾਂ ਬਾਅਦ ਹੀ ਉਹ ਦੋ ਲੱਖ ਦੇ ਡੀਜ਼ਲ ਦੀਆਂ ਟੈਂਕੀਆਂ ਭਰਾ ਕੇ ਵਾਪਸ ਪਰਤੇ ਤੇ ਇਸ ਗੱਲ ਦਾ ਸਬੂਤ ਦਿੱਤਾ ਕਿ ਕਿਵੇਂ ਵਚਨਬੱਧਤਾ ਦੇ ਨਾਲ ਆਮ ਆਦਮੀ ਇਸ ਪੇਂਡੂ ਜਨਜੀਵਨ ਨੂੰ, ਇਸ ਪਿੰਡਾਂ ਦੀ ਆਰਥਿਕਤਾ ਨੂੰ ਮੁੜ ਪੈਰਾਂ ਭਾਰ ਕਰਨ ਦਾ ਬੋਝ ਆਪਣੇ ਮੋਢਿਆਂ ਦੇ ਉੱਤੇ ਚੱਕ ਸਕਦਾ ਹੈ। ਤੇ ਇਸੇ ਹੀ ਆਮ ਨਾਗਰਿਕ ਦੀ ਚਲਾਈ ਮੁਹਿੰਮ ਨੂੰ ਕੱਪੜੇ ਅਤੇ ਭੋਜਨ ਦੀ ਥਾਂ ਤੇ ਡੀਜ਼ਲ ਦੀ ਵੀ ਵੱਡੀ ਮਾਤਰਾ ਦੇ ਵਿੱਚ ਦਾਨ ਮਿਲਿਆ ਹੈ। ਦਾਨ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਡੀਜ਼ਲ ਵੀ ਇਕੱਠਾ ਹੋ ਰਿਹਾ ਹੈ। ਜਿਵੇਂ ਜਿਵੇਂ ਕੌਮ ਨੂੰ ਇਹ ਅਹਿਸਾਸ ਹੋਇਆ ਕਿ ਸਾਫ਼, ਪੱਧਰੀ ਤੇ ਵਾਹੀਯੋਗ ਜ਼ਮੀਨ ਤੋਂ ਬਿਨਾਂ ਨਾ ਤਾਂ ਕੋਈ ਫਸਲ ਉਗਾਈ ਜਾ ਸਕਦੀ ਹੈ ਤੇ ਨਾ ਹੀ ਅੱਗੇ ਗੁਜ਼ਰ ਬਸਰ ਹੋ ਸਕਦੀ ਹੈ, ਕੋਈ ਗੁਜ਼ਾਰਾ ਹੋ ਸਕਦਾ ਹੈ। ਭੈਣੀ ਕਾਦਰ ਬਖਸ਼ ਤੇ ਨਾਲ ਲੱਗਦੇ ਪਿੰਡਾਂ ਦੇ ਲੋਕ ਇੱਕ ਨਾ ਭੁਲਾਈ ਜਾਣ ਵਾਲੀ ਦੋਸਤੀ ਤੇ ਸਾਂਝੀਵਾਲਤਾ ਦਾ ਪ੍ਰਗਟਾਵਾ ਕਰਦੇ ਹੋਏ ਹੁਣ ਸਰਕਾਰ ਦੇ ਮੁਆਵਜ਼ੇ ਨੂੰ ਨਹੀਂ ਉਡੀਕ ਰਹੇ। ਉਹ ਆਪਣੇ ਖੇਤਾਂ ਵਿੱਚ ਗੇੜਾ ਵੀ ਨਹੀਂ ਮਾਰ ਰਹੇ ਜਿੱਥੇ ਇਹਨਾਂ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਹੈ, ਉਹ ਖੇਤ ਬਰਬਾਦ ਹੋ ਗਏ ਨੇ। ਉਹ ਉੱਥੇ ਗੇੜਾ ਮਾਰਨ ਵੀ ਨਹੀਂ ਜਾ ਰਹੇ, ਬਲਕਿ ਉਹਨਾਂ ਨੇ ਆਪਣੀ ਸਾਰੀ ਆਸਥਾ ਸੀਚੇਵਾਲ ਦੀ ਅਗਵਾਈ ਵਾਲੇ ਇਹਨਾਂ ਵਲੰਟੀਅਰਾਂ ਦੇ ਪਿੱਛੇ ਖੜ੍ਹੀ ਕਰ ਦਿੱਤੀ ਹੈ, ਇਸ ਵਿਸ਼ਵਾਸ ਵਿੱਚ ਕਿ ਜੋ ਕੁਦਰਤ ਨੇ ਉਹਨਾਂ ਤੋਂ ਖੋਹ ਲਿਆ ਸੀ, ਇਹ ਲੋਕ ਉਸ ਦੀ ਭਰਪਾਈ ਕਰਨਗੇ, ਉਸ ਨੂੰ ਮੁੜ ਬਹਾਲ ਕਰਨਗੇ ਜੋ ਹੜ੍ਹਾਂ ਤੋਂ ਪਹਿਲਾਂ ਉਹਨਾਂ ਦੀ ਜ਼ਮੀਨ ਜਾਇਦਾਦ ਸੀ। ਇਸ ਦੀ ਇੱਕ ਬੇਮਿਸਾਲ ਉਦਾਹਰਨ ਦਿੰਦੇ ਹੋਏ ਮੰਡ ਇਲਾਕੇ ਦਾ ਹੀ ਸਰਪੰਚ ਕੁਲਦੀਪ ਸਿੰਘ ਦੱਸਦਾ ਹੈ ਕਿ ਇੱਕ ਕਿਸਾਨ ਦੀ ਦੋ ਏਕੜ ਜ਼ਮੀਨ ਦਾ ਇੱਕ ਟੁਕੜਾ ਸੀ ਜੋ ਕਿ ਪੈਂਤੀ ਤੋਂ ਚਾਲੀ ਫੁੱਟ ਤੱਕ ਖਾਰਿਆ ਗਿਆ, ਦਰਿਆ ਖੋਰ ਕੇ ਲੈ ਗਿਆ, ਹੜ੍ਹਾ ਕੇ ਲੈ ਗਿਆ ਉਸ ਦੀ ਜ਼ਮੀਨ ਨੂੰ, ਪਰ ਉਸੇ ਥਾਂ ਨੂੰ ਪੂਰ ਕੇ ਉਸ ਜ਼ਮੀਨ ਨੂੰ ਮੁੜ ਬਹਾਲ ਕਰਨ ਦਾ ਜਜ਼ਬਾ ਅਤੇ ਵਚਨਬੱਧਤਾ ਦਿਖਾਉਂਦੇ ਹੋਏ ਜਿਹੜਾ ਸੱਤਰ ਲੱਖ ਦਾ ਪੈਸਾ ਇਕੱਠ ਕੀਤਾ ਗਿਆ ਸੀ, ਉਸ ਦੇ ਵਿੱਚ ਇੱਕ ਵੱਡਾ ਹਿੱਸਾ ਇਹਨਾਂ ਵਲੰਟੀਅਰਾਂ ਨੇ ਉੱਥੇ ਖਰਚ ਦਿੱਤਾ ਹੈ।
ਇਹ ਖਰਚਾ ਹੋਰ ਵੀ ਵੱਧ ਸਕਦਾ ਹੈ, ਪਰ ਉਹ ਨਿਰਧੜਕ ਹੋ ਕੇ ਬੇਬਾਕੀ ਦੇ ਨਾਲ ਕੰਮ 'ਚ ਲੱਗੇ ਹੋਏ ਨੇ। ਉਸ ਜਗ੍ਹਾ ਨੂੰ ਰਿਸਟੋਰ ਕਰਨ ਲਈ, ਮੁੜ ਬਹਾਲ ਕਰਨ ਲਈ ਪੂਰੀ ਜੀ ਜਾਨ ਦੇ ਨਾਲ ਮਿਹਨਤ ਕਰ ਰਹੇ। ਇਹ ਸਿਰਫ ਸਾਡੀ ਜ਼ਮੀਨ ਹੀ ਨਹੀਂ, ਸਾਡੀ ਜੀਵਨ ਰੇਖਾ ਹੈ। ਇਸ ਨੂੰ ਐਵੇਂ ਦੱਬੀ ਹੋਈ ਕਿਵੇਂ ਛੱਡ ਸਕਦੇ ਹਾਂ? ਇਹ ਕਿਸਾਨਾਂ ਦਾ ਜਜ਼ਬਾ ਹੈ ਜੋ ਉੱਥੋਂ ਦੇ ਲੋਕਾਂ ਦੇ ਵਿੱਚੋਂ ਨਿਕਲ ਕੇ ਆ ਰਿਹਾ ਹੈ। ਇੱਕ ਵਾਰ ਰੇਤਾ ਸਾਫ਼ ਹੋ ਜਾਵੇ, ਫਿਰ ਅਗਲਾ ਕੰਮ ਜਿਹੜਾ ਹੈ ਇਸ ਜ਼ਮੀਨ ਨੂੰ ਪੱਧਰ ਕਰਨਾ ਹੈ, ਲੇਜ਼ਰ ਕਰਾਹ ਲਾਉਣਾ ਹੈ ਤੇ ਉਸ ਤੋਂ ਬਾਅਦ ਕਣਕ ਦੇ ਬੀਜ ਵੰਡਣੇ ਹਨ। ਇਹ ਸੀਚੇਵਾਲ ਦਾ ਕਹਿਣਾ ਹੈ, ਜੋ ਕਿ ਗਿਆਰਾਂ ਅਗਸਤ ਤੋਂ ਹੀ ਇੱਥੇ ਡਟਿਆ ਹੋਇਆ ਹੈ। ਹਰ ਦਿਨ ਬਾਰਾਂ ਘੰਟੇ ਇਸੇ ਇਲਾਕੇ ਦੇ ਵਿੱਚ, ਇਸੇ ਏਰੀਏ ਦੇ ਵਿੱਚ ਲਗਾਤਾਰ ਜੁਟਿਆ ਹੋਇਆ ਹੈ, ਕੰਮ ਕਰ ਰਿਹਾ ਹੈ। ਆਪ ਟਰੈਕਟਰ ਚਲਾ ਰਿਹਾ ਹੈ, ਬੰਨ ਮਾਰ ਰਿਹਾ ਹੈ, ਕਰਾਹ ਲਾ ਰਿਹਾ ਹੈ ਅਤੇ ਤਾਲਮੇਲ ਬਿਠਾ ਰਿਹਾ ਹੈ, ਵਲੰਟੀਅਰਾਂ ਦੀ ਅਗਵਾਈ ਕਰ ਰਿਹਾ ਹੈ। ਅਤੇ ਜੋ ਸਾਡੀ ਸਿਆਸੀ ਲੀਡਰਸ਼ਿਪ ਹੈ, ਜੋ ਵਿਧਾਨ ਸਭਾ ਦੇ ਵਿੱਚ ਇਸ ਵਿਅਕਤੀ ਨੂੰ ਠੇਕੇਦਾਰ ਕਹਿ ਕੇ ਸੰਬੋਧਨ ਕਰਦੇ ਸੀ, ਇਸ ਤੇ ਇਲਜ਼ਾਮ ਲਾਏ ਸੀ ਕਿ ਇਹ ਤਾਂ ਠੇਕੇਦਾਰ ਹੈ, ਉਹ ਇੱਕ ਭਲਵਾਨੀ ਗੇੜਾ ਮਾਰ ਕੇ ਉਸ ਤੋਂ ਬਾਅਦ ਦੁਬਾਰਾ ਕਦੇ ਇਸ ਇਲਾਕੇ ਦੇ ਵਿੱਚ ਮੂੰਹ ਦਿਖਾਉਣ ਨਹੀਂ ਆਇਆ। ਇਹ ਫਰਕ ਹੈ ਸਾਡੇ ਸਿਆਸੀ ਨੇਤਾਵਾਂ ਦਾ ਤੇ ਉਹਨਾਂ ਲੋਕਾਂ ਦਾ ਜਿਹੜੇ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰ ਰਹੇ। ਹੁਣ ਸੀਚੇਵਾਲ ਦੀ ਜਾਂ ਇਸ ਮੰਡ ਇਲਾਕੇ ਦੀ ਮੈਂ ਇੱਕ ਸਿਰਫ ਉਦਾਹਰਨ ਦਿੱਤੀ ਹੈ, ਇੱਕ ਮਿਸਾਲ ਦੇ ਤੌਰ ਤੇ ਇਹ ਸਾਰਾ ਵਾਕਿਆ ਤੁਹਾਡੇ ਸਾਹਮਣੇ ਰੱਖਿਆ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸੇ ਤਰੀਕੇ ਨਾਲ ਤੀਹ ਤੀਹ, ਪੈਂਤੀ ਪੈਂਤੀ, ਚਾਲੀ ਮੁੰਡਿਆਂ ਦੇ, ਵਲੰਟੀਅਰਾਂ ਦੇ, ਨੌਜਵਾਨਾਂ ਦੇ ਗਰੁੱਪ ਨੇ ਜੋ ਕੰਮ ਕਰ ਰਹੇ ਨੇ, ਜੋ ਆਪਣੇ ਪਿੰਡਾਂ ਦੇ ਵਿੱਚੋਂ ਆਪਣੇ ਟਰੈਕਟਰ ਨਾਲ ਲੈ ਕੇ ਆਏ ਨੇ, ਆਪਣੇ ਸੰਦ ਨਾਲ ਲੈ ਕੇ ਆਏ ਨੇ ਤੇ ਇੱਥੇ ਇਕੱਠੇ ਹੋ ਕੇ ਉਹਨਾਂ ਕਿਸਾਨਾਂ ਦਾ ਸਾਥ ਦੇ ਰਹੇ ਨੇ ਜਿਨ੍ਹਾਂ ਨੂੰ ਨਾ ਤਾਂ ਯੂਨੀਅਨਾਂ ਵਾਲਿਆਂ ਨੇ ਮਦਦ ਕੀਤੀ ਹੈ ਤੇ ਨਾ ਹੀ ਸਰਕਾਰਾਂ ਨੇ ਜਿਨ੍ਹਾਂ ਦਾ ਹੱਥ ਫੜਿਆ ਹੈ। ਇਹ ਲੋਕ ਆਪ ਮੁਹਾਰੇ ਬਿਨਾਂ ਕਿਸੇ ਦੇ ਸੱਦੇ ਤੇ ਆਪ ਤਾਲਮੇਲ ਬਿਠਾ ਰਹੇ ਨੇ ਆਪ, ਚਾਹੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਹੋਣ, ਚਾਹੇ ਉਹ ਸੋਸ਼ਲ ਮੀਡੀਆ ਤੋਂ ਕਿਤੇ ਕਹਾਣੀ ਸੁਣ ਕੇ, ਕੋਈ ਵੀਡੀਓ ਦੇਖ ਕੇ ਉਹਨਾਂ ਦਾ ਮਨ ਪਸੀਜਿਆ ਹੋਵੇ ਕਿ ਕਿੱਥੇ ਕਿੰਨਾ ਨੁਕਸਾਨ ਹੋਇਆ ਹੈ, ਉਹ ਆਪ ਮੁਹਾਰੇ ਵਹੀਰਾਂ ਘੱਤ ਘੱਤ ਇਹਨਾਂ ਪਿੰਡਾਂ 'ਚ ਪਹੁੰਚ ਰਹੇ ਨੇ ਤੇ ਕੰਮ ਦੇ ਵਿੱਚ ਹੱਥ ਵਟਾ ਰਹੇ ਨੇ, ਯੋਗਦਾਨ ਪਾ ਰਹੇ ਨੇ ਤੇ ਲੋਕ ਦਾਨ ਪੁੰਨ ਵੀ ਕਰ ਰਹੇ ਨੇ। ਪਰ ਸਾਡੇ ਸਿਆਸੀ ਆਗੂ, ਸਾਡੇ ਸਿਆਸੀ ਲੀਡਰ ਕੀ ਕਰ ਰਹੇ ਨੇ? ਜੇ ਤੁਸੀਂ ਇਸੇ ਵਿਧਾਨ ਸਭਾ ਦਾ ਸੈਸ਼ਨ ਦੇਖਿਆ ਹੋਵੇ ਤੇ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਵੱਲੋਂ ਸਿਰਫ ਇਲਜ਼ਾਮਬਾਜ਼ੀ ਤੋਂ ਬਿਨਾਂ ਕੁਝ ਨਹੀਂ ਕੀਤਾ ਗਿਆ, ਸਿਰਫ ਦੋਸ਼ ਲਾਏ ਗਏ, ਉਹ ਵੀ ਬਿਨਾਂ ਕਿਸੇ ਤੱਥ ਤੋਂ, ਬਿਨਾਂ ਕਿਸੇ ਸਬੂਤ ਤੋਂ, ਵੱਡੀਆਂ ਵੱਡੀਆਂ ਬਿਆਨਬਾਜ਼ੀਆਂ ਤੋਂ ਬਿਨਾਂ ਕੁਝ ਨਹੀਂ ਕੀਤਾ ਗਿਆ। ਤੇ ਉਹਨਾਂ ਦੇ ਸਾਥੀ ਐਮਐਲਏ ਜੋ ਕਾਂਗਰਸ ਦੇ ਸੀ, ਉਹ ਕੀ ਕਰ ਰਹੇ ਨੇ? ਇੱਕ ਪ੍ਰਤਾਪ ਬਾਜਵਾ ਦਾ ਬਚਾਅ ਕਰਦੇ ਹੋਏ ਇਹ ਕਹਿੰਦਾ ਹੈ ਕਿ ਇਹਨਾਂ ਦਾ ਕੰਮ ਲੋਕਾਂ ਦੀ ਮਦਦ ਕਰਨਾ ਨਹੀਂ, ਇਹਨਾਂ ਦਾ ਕੰਮ ਸਿਰਫ ਜਾਇਜ਼ਾ ਲੈਣਾ ਹੈ। ਇਸੇ ਲਈ ਇਹ ਉਸ ਬੰਬੂ ਘਾਟ ਤੇ ਜਾਇਜ਼ਾ ਲੈਣ ਗਏ ਸੀ, ਭਲਵਾਨੀ ਗੇੜਾ ਮਾਰ ਕੇ ਜਾਇਜ਼ਾ ਲੈ ਕੇ ਵਾਪਸ ਆ ਗਏ, ਕਿਸੇ ਦੀ ਮਦਦ ਕਰਨਾ ਇਹਨਾਂ ਦਾ ਕੰਮ ਨਹੀਂ ਸੀ।
ਤੇ ਇੱਕ ਦੂਸਰਾ ਕਾਂਗਰਸ ਦਾ ਐਮਐਲਏ ਉਹ ਇੱਕ ਡੀਸੀ ਦੇ ਉੱਤੇ ਸਵਾਲ ਖੜ੍ਹੇ ਕਰਦਾ ਹੈ ਕਿ ਡੀਸੀ ਦਾ ਕੰਮ ਪਾਣੀ ਦੀਆਂ ਬੋਤਲਾਂ ਵੰਡਣਾ ਨਹੀਂ। ਪਰ ਕੀ ਉਸ ਐਮਐਲਏ ਨੂੰ ਇਹ ਪਤਾ ਹੈ ਕਿ ਪਿਛਲੇ ਡੇਢ ਮਹੀਨੇ ਦੇ ਵਿੱਚ ਉਹ ਡੀਸੀ ਕੀ ਸਿਰਫ ਪਾਣੀ ਦੀਆਂ ਬੋਤਲਾਂ ਵੰਡ ਰਿਹਾ ਹੈ ਜਾਂ ਕਿਵੇਂ ਦਿਨ ਰਾਤ ਇੱਕ ਕਰਕੇ ਉਹ ਲੋਕਾਂ ਦੇ ਨਾਲ ਸੰਪਰਕ ਸਾਧ ਰਿਹਾ ਹੈ, ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਦਿਵਾ ਰਿਹਾ ਹੈ ਕਿ ਤੁਸੀਂ ਇਕੱਲੇ ਨਹੀਂ, ਤੁਹਾਨੂੰ ਸਰਕਾਰ ਨੇ ਡੁੱਬਣ ਦੇ ਲਈ, ਮਰਨ ਦੇ ਲਈ ਨਹੀਂ ਛੱਡ ਦਿੱਤਾ, ਪ੍ਰਸ਼ਾਸਨ ਮੌਜੂਦ ਹੈ, ਪ੍ਰਸ਼ਾਸਨ ਤੁਹਾਡੇ ਦੁੱਖ ਦੇ ਵਿੱਚ ਤੁਹਾਡੇ ਨਾਲ ਖੜ੍ਹਾ ਹੈ। ਐਡੇ ਵੱਡੇ ਦੁੱਖ ਦੀ ਘੜੀ ਦੇ ਵਿੱਚ ਜੇ ਕੋਈ ਕਿਸੇ ਦਾ ਹਾਲ ਜਾਣਨ ਲਈ ਪਹੁੰਚਦਾ ਹੈ, ਕਿਸੇ ਨੂੰ ਆਪਣਾਪਨ ਦਾ ਅਹਿਸਾਸ ਕਰਾਉਂਦਾ ਹੈ, ਤਾਂ ਉਸ ਦੇ ਕੰਮ ਨੂੰ ਕੀ ਤੁਸੀਂ ਛੋਟਾ ਕਹਿ ਕੇ ਜਾਣ ਸਕਦੇ ਹੋ? ਔਰ ਇਹ ਨਹੀਂ ਕਿ ਡੀਸੀ ਸਾਕਸ਼ੀ ਸਾਹਨੀ ਨੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਇਹੋ ਜਿਹਾ ਕੁਝ ਕੀਤਾ ਹੋਵੇ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦੀ ਡਿਊਟੀ ਪਟਿਆਲੇ ਸੀ ਜਦੋਂ ਹੜ੍ਹ ਆਏ ਸੀ। ਪਟਿਆਲੇ ਦੇ ਵਿੱਚ ਵੀ ਉਹਨਾਂ ਵੱਲੋਂ ਜੋ ਕੰਮ ਕੀਤਾ ਗਿਆ ਸੀ, ਅੱਜ ਤੱਕ ਲੋਕ ਉਸ ਦੀ ਸ਼ਲਾਘਾ ਕਰਦੇ ਨੇ। ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ ਕਿ ਉਹਨਾਂ ਹੜ੍ਹਾਂ ਦੇ ਵਿੱਚ ਡੀਸੀ ਸਾਕਸ਼ੀ ਸਾਹਨੀ ਨੇ ਕੀ ਕੰਮ ਕੀਤਾ ਸੀ, ਕੀ ਬੇਮਿਸਾਲ ਕੰਮ ਕੀਤਾ ਸੀ। ਔਰ ਸ਼ਾਇਦ ਉਸੇ ਕੰਮ ਨੂੰ ਦੇਖਦਿਆਂ ਹੋਇਆਂ ਹੀ ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੀ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ। ਪਟਿਆਲੇ ਤੋਂ ਇੱਕ ਤਰੱਕੀ ਦੇ ਵਾਂਗ ਉਹਨਾਂ ਨੂੰ ਇਸ ਮਹੱਤਵਪੂਰਨ ਜ਼ਿਲ੍ਹੇ ਦੀ ਅਗਵਾਈ ਕਰਨ ਦਾ ਮੌਕਾ ਦਿੱਤਾ ਗਿਆ ਸੀ। ਔਰ ਇਹ ਪੋਲੀਟੀਕਲ ਲੀਡਰ, ਇਹ ਸਿਆਸੀ ਲੀਡਰ ਉਹਨਾਂ ਦੇ ਕੰਮਾਂ ਦਾ ਮਜ਼ਾਕ ਉਡਾ ਰਹੇ ਨੇ ਜੋ ਕਿ ਦਿਨ ਰਾਤ ਇੱਕ ਕਰਕੇ ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਨੇ। ਆਪ ਤੁਸੀਂ ਕੁਝ ਕਰ ਨਹੀਂ ਰਹੇ, ਆਪ ਸਿਰਫ ਬਿਆਨ ਦੇ ਰਹੇ ਹੋ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾ ਰਹੇ ਹੋ, ਛਿੱਟਾਕਸ਼ੀ ਕਰ ਰਹੇ ਹੋ ਤੇ ਜੋ ਲੋਕ ਕੰਮ ਕਰ ਰਹੇ ਨੇ ਉਹਨਾਂ ਦੇ ਕੰਮਾਂ ਦੇ ਵਿੱਚ ਤੁਸੀਂ ਨੁਕਸ ਕੱਢ ਰਹੇ ਹੋ, ਉਹਨਾਂ ਦੇ ਕੰਮਾਂ ਨੂੰ ਤੁਸੀਂ ਛੋਟਾ ਕਰਕੇ ਦੱਸ ਰਹੇ ਹੋ। ਲੋਕਾਂ ਦੇ ਮਦਦ ਕਰਨ ਦੀ ਬਜਾਏ, ਲੋਕਾਂ ਦੇ ਲਈ ਪੈਸਾ ਇਕੱਠਾ ਕਰਨ ਦੀ ਬਜਾਏ, ਸਾਰੇ ਜਾਣਦੇ ਨੇ ਕਿ ਪੰਜਾਬ ਦੇ ਵਿੱਤੀ ਹਾਲਾਤ ਮਾੜੇ ਨੇ, ਪਰ ਪੈਸਾ ਇਕੱਠਾ ਕਰਨ ਦੀ ਬਜਾਏ ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਸਰਕਾਰ ਦੇ ਰਾਹਤ ਫੰਡ ਦੇ ਵਿੱਚ ਪੈਸਾ ਦਾਨ ਨਾ ਦਿਓ, ਇਹ ਖਾ ਜਾਣਗੇ, ਇਹ ਲੋਕ ਹੜ੍ਹ ਪੀੜਤਾਂ ਤੱਕ ਪੈਸਾ ਨਹੀਂ ਪਹੁੰਚਾਉਣਗੇ, ਇਹ ਪੈਸਾ ਡਕਾਰ ਜਾਣਗੇ। ਇਸ ਤਰ੍ਹਾਂ ਦੀ ਬਿਆਨਬਾਜ਼ੀ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਈ ਹੈ, ਜਦੋਂ ਰਾਹਤ ਕੰਮਾਂ ਦੇ ਲਈ ਪੈਸਾ ਇਕੱਠਾ ਕਰਨ ਦੀ ਬਜਾਏ ਪੈਸਾ ਨਾ ਦਿੱਤਾ ਜਾਵੇ, ਇਸ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ। ਇਸੇ ਤਰੀਕੇ ਨਾਲ ਹੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀ ਕਰ ਰਹੀ ਹਨ। ਉਹਨਾਂ ਨੇ ਸੋਲਾਂ ਸੌ ਕਰੋੜ ਦਾ ਐਲਾਨ ਕਰਨ ਤੋਂ ਬਾਅਦ ਕੁਝ ਨਹੀਂ ਕੀਤਾ, ਪੈਸਾ ਕੋਈ ਦਿੱਤਾ ਨਹੀਂ, ਲੇਕਿਨ ਕੱਲ੍ਹ ਅਮਿਤ ਸ਼ਾਹ ਨੇ ਅੱਠ ਸੌ ਕਰੋੜ ਦੇ ਕਰੀਬ ਦਾ ਪੈਸਾ ਗਿਣਾ ਦਿੱਤਾ, ਜੋ ਕਿ ਉਹਨਾਂ ਦੇ ਮੁਤਾਬਕ ਪੰਜਾਬ ਨੂੰ ਜਾਰੀ ਕਰ ਦਿੱਤਾ ਗਿਆ ਹੈ ਤੇ ਉਸ ਦੇ ਵਿੱਚ National Highway Authority of India ਵੱਲੋਂ ਖਰਚ ਕੀਤਾ ਗਿਆ ਸੌ ਦੋ ਸੌ ਕਰੋੜ ਵੀ ਵਿੱਚ ਹੀ ਜੋੜ ਦਿੱਤਾ, ਜੋ ਕਿ ਸ਼ਾਇਦ specialpackage ਦਾ ਹਿੱਸਾ ਨਹੀਂ ਹੋ ਸਕਦਾ, ਲੇਕਿਨ ਉਹ ਇਸ ਤਰੀਕੇ ਨਾਲ ਗਿਣਾ ਕੇ ਇੱਧਰੋਂ ਉੱਧਰੋਂ ਪੂਰਾ ਕਰਕੇ ਉਹ ਸੋਲਾਂ ਸੌ ਕਰੋੜ ਦਾ ਅੰਕੜਾ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ।
ਇਸੇ ਤਰੀਕੇ ਨਾਲ ਪੰਜਾਬ ਸਰਕਾਰ ਵੀ ਬਾਰਾਂ ਹਜ਼ਾਰ ਕਰੋੜ ਦੇ ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚ ਹੀ ਉਲਝੀ ਹੋਈ ਹੈ। ਨਾ ਉਹ ਪੈਸਾ ਹੈ ਤੇ ਨਾ ਹੀ ਇਹਨਾਂ ਵੱਲੋਂ ਜਸਟੀਫਾਈ ਕੀਤਾ ਜਾ ਰਿਹਾ ਹੈ ਕਿ ਉਹ ਪੈਸਾ ਕਿੱਥੇ ਗਿਆ। ਪੈਸਾ ਤੁਸੀਂ ਦਸ ਬਾਰਾਂ ਸਾਲ ਦਾ ਜੋੜੀ ਜਾਂਦੇ ਹੋ ਤੇ ਸਰਕਾਰ ਨੂੰ ਤਿੰਨ ਸਾਲ ਆਏ ਹੋਏ ਨੇ, ਕਿ ਤਿੰਨ ਸਾਲਾਂ ਦੇ ਵਿੱਚ ਸਰਕਾਰ ਬਾਰਾਂ ਸਾਲ ਪੁਰਾਣਾ ਆਇਆ ਪੈਸਾ ਖਾ ਗਈ? ਇਹ ਕਿਵੇਂ ਪੋਸੀਬਲ ਹੋ ਸਕਦਾ ਹੈ? ਪਰ ਕੋਈ ਕੀ ਸੱਚ ਹੈ, ਕੀ ਝੂਠ ਹੈ, ਇਸ ਦੇ ਵਿੱਚ ਜ਼ਿਆਦਾ ਦਿਮਾਗ ਲਾਉਣ ਨਾਲੋਂ ਸਿਰਫ ਕਿੱਡਾ ਵੱਡਾ ਇਲਜ਼ਾਮ ਲਾਇਆ ਜਾ ਰਿਹਾ ਹੈ, ਕੌਣ ਕੀ ਸਿਆਸਤ ਕਰ ਰਿਹਾ ਹੈ, ਇਹਦੇ ਵਿੱਚ ਹੀ ਉਲਝਿਆ ਹੋਇਆ ਹੈ। ਉਹ ਲੋਕ, ਉਹ ਸਟਾਰ, ਉਹ ਸੈਲੀਬ੍ਰਿਟੀ ਜਿਨ੍ਹਾਂ ਨੇ ਸੌ ਸੌ ਪਿੰਡ ਗੋਦ ਲਏ ਹੋਏ ਸੀ, ਉਹ ਲੋਕ ਕਿੱਥੇ ਨੇ? ਅੱਜ ਦਿਖਾਈ ਨਹੀਂ ਦੇ ਰਹੇ। ਉਹ ਸੌ ਪਿੰਡਾਂ ਦੀ ਸੂਚੀ ਕਿਹੜੀ ਹੈ? ਉਸ ਪਿੰਡਾਂ ਦੇ ਵਿੱਚ ਕਿਹੜੀ ਟੀਮ ਹੈ ਜੋ ਕੰਮ ਕਰ ਰਹੀ ਹੈ? ਨਾ ਤਾਂ ਕੋਈ ਉਹਨਾਂ ਤੋਂ ਪੁੱਛ ਰਿਹਾ ਹੈ ਤੇ ਨਾ ਹੀ ਕੋਈ ਦੱਸ ਰਿਹਾ ਹੈ। ਪਰ ਜਿਹੜੇ ਵਲੰਟੀਅਰ ਨੇ, ਜਿਹੜੇ ਆਪ ਮੁਹਾਰੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਉਹ ਇਸ ਗੱਲ ਦੀ ਉਡੀਕ ਨਹੀਂ ਕਰ ਰਹੇ ਕਿ ਉਹਨਾਂ ਦਾ ਨਾਮ ਕਿਸੇ ਅਖਬਾਰ ਵਿੱਚ ਆਏਗਾ ਜਾਂ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਫੋਟੋਆਂ ਪ੍ਰਕਾਸ਼ਿਤ ਹੋਣਗੀਆਂ ਤੇ ਉਹਨਾਂ ਨੂੰ ਵਾਹ-ਵਾਹ ਮਿਲੇਗੀ। ਉਹ ਚੁੱਪਚਾਪ ਜੋ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ, ਉਹ ਕਰਨ ਲੱਗੇ ਹੋਏ ਨੇ, ਉਸ ਕੰਮ ਦੇ ਵਿੱਚ ਰੁੱਝੇ ਹੋਏ ਨੇ। ਬਿਨਾਂ ਕਿਸੇ ਇਨਾਮ ਦੀ ਲਾਲਸਾ ਤੋਂ, ਬਿਨਾਂ ਕਿਸੇ ਵਾਹਵਾਹੀ ਦੀ ਲਾਲਸਾ ਤੋਂ ਉਹ ਉਹ ਕੰਮ ਲੱਗੇ ਹੋਏ ਨੇ ਜੋ ਕਿ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ। ਤੇ ਜਿਹੜੇ ਸਾਡੇ ਸਿਆਸੀ ਆਗੂ ਨੇ, ਉਹ ਕੰਮ ਕਰਨ ਦੀ ਥਾਂ ਤੇ ਦੂਜਿਆਂ ਦੀ ਲੀਕ ਛੋਟੀ ਕਰਨ ਦੇ ਵਿੱਚ ਲੱਗੇ ਹੋਏ ਨੇ, ਉਹ ਵਾਹਵਾਹੀ ਬਟੋਰਨ ਦੇ ਵਿੱਚ ਲੱਗੇ ਹੋਏ ਨੇ, ਉਹ ਬਿਨਾਂ ਕੰਮ ਕੀਤੇ ਲੋਕਾਂ ਦੀ ਸ਼ਾਬਾਸ਼ੀ ਲੈਣ ਦੇ ਵਿੱਚ ਰੁੱਝੇ ਹੋਏ ਨੇ ਕਿ ਕਿਵੇਂ ਵੱਧ ਤੋਂ ਵੱਧ ਵੋਟਾਂ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪੈ ਸਕਦੀਆਂ ਨੇ। ਸਿਰਫ ਤੇ ਸਿਰਫ ਇਹੀ ਕੋਸ਼ਿਸ਼ ਹੈ। ਸੋ ਉਮੀਦ ਕਰਦੇ ਹਾਂ ਵੱਧ ਤੋਂ ਵੱਧ ਲੋਕ ਆਪਣੇ ਨਾਲ ਦੇ ਨਾਗਰਿਕਾਂ ਦਾ, ਆਪਣੇ ਸਾਥੀ ਵਸਨੀਕਾਂ ਦਾ, ਸਾਥੀ ਵਸਨੀਕਾਂ ਦੀ ਮਦਦ ਦੇ ਵਿੱਚ ਗੁਜ਼ਾਰਨਗੇ, ਉਹਨਾਂ ਦੀ ਬਾਂਹ ਫੜਨਗੇ। ਜਿਨ੍ਹਾਂ ਦੀ ਬਾਂਹ ਫੜਨ ਦੇ ਵਿੱਚ ਸਰਕਾਰਾਂ ਨਾਕਾਮ ਰਹੀਆਂ ਨੇ, ਉਹਨਾਂ ਦੀ ਮਦਦ ਸਾਰੇ ਮਿਲ ਕੇ ਇਕਜੁੱਟ ਹੋ ਕੇ ਕਰਨਗੇ। ਤੇ ਜੋ, ਜੋ ਸਾਨੂੰ ਜੀਵਨ ਜਿਉਣ ਦਾ ਅਸਲੀ ਫਲਸਫਾ ਸਾਡੇ ਗੁਰਾਂ ਨੇ ਦਿੱਤਾ ਹੈ ਕਿ ਸਾਰੇ ਮਿਲ ਕੇ ਇੱਕ ਦੂਜੇ ਦੀ ਮਦਦ ਕਰੀਏ, ਇਕੱਠੇ ਸਾਂਝੀਵਾਲਤਾ ਦੇ ਨਾਲ ਰਹੀਏ, ਉਸ ਫਲਸਫੇ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਇਸ ਪੰਜਾਬ ਦੇ ਲੋਕਾਂ ਨੂੰ, ਜੋ ਇਸ ਘੜੀ ਦੇ ਵਿੱਚ ਜਦੋਂ ਪੰਜਾਬ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਹੜ੍ਹਾਂ ਤੋਂ ਪੀੜਤ ਨੇ, ਉਹਨਾਂ ਨੂੰ ਇਸ ਮਾੜੇ ਟਾਈਮ ਦੇ ਵਿੱਚੋਂ ਉੱਭਰਨ ਦੇ ਵਿੱਚ, ਉਹਨਾਂ ਦੀ ਜ਼ਿੰਦਗੀ ਨੂੰ ਮੁੜ ਪਟੜੀ ਤੇ ਲਿਆਉਣ ਦੇ ਵਿੱਚ ਮਦਦ ਇਸੇ ਤਰੀਕੇ ਨਾਲ ਕਰਦੇ ਰਹਾਂਗੇ। ਇਸ ਤੋਂ ਵੱਧ ਅੱਗੇ ਵੱਧ ਕੇ ਹੋਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।